ਇਹ ਨਹੀਂ ਵੇਖਿਆ, ਨਹਿਲਾ ਦਹਿਲਾ ਸਾਰਾ ਆਪਣੇ ਪੈਰੀਂ ਆਪ ਕੁਹਾੜਾ ਮਾਰ ਲਿਆ, ਹੁਣ ਰੋਂਦੇ ਫਿਰਦੇ ਆ।
ਜੀ ਜੀ।
ਐਸਾ ਐਸਾ ਦਾਅ ਲੱਗਾ ਕੇਜਰੀਵਾਲ ਦਾ, ਵੇਖੋ ਕਿੰਨਾ ਵੱਡਾ ਧੋਖਾ ਕਿ ਕੋਈ ਰਾਜ ਸਭਾ ਦਾ ਮੈਂਬਰ ਕਿਹੜਾ ਬਣਾਇਆ ਆਮ ਬੰਦਿਆਂ ਚੋਂ।
ਜੀ।
ਤੇ ਹੁਣ ਇਹਨੂੰ ਨਾਚੇ ਨੂੰ ਮੁੱਖ ਮੰਤਰੀ ਸਾਹਿਬ ਸਟਿੱਕਾਂ ਸਟੁੱਕਾਂ ਚੰਗੀਆਂ ਕਰ ਲੈਂਦੇ ਸੀ। ਕਣਕ ਵਢਾ ਕੇ ਉਦਣ ਹੀ ਰੌਲਾ ਪੈ ਗਿਆ, ਕਣਕ ਵਢਾ ਕੇ ਭਗਤ ਸਿੰਘ ਨੇ ਇਹ ਤਾਂ ਨਹੀਂ ਆਖਿਆ ਵੀ ਮੇਰੇ ਪਿੰਡ ਆ ਕੇ ਪੱਗ ਬੰਨ੍ਹ ਕੇ ਤੇ ਕਣਕ ਵਢਾ ਕੇ ਇੱਥੇ ਸਹੁੰ ਖਾ ਲਾ। ਸਹੁੰ ਤੇ ਭਾਵੇਂ ਕਮਰੇ 'ਚ ਵੜ ਕੇ ਖਾ ਲੈਂਦਾ, ਬੋਲਣੇ ਤੇ ਕੰਮ ਹੈ, ਮਸ਼ਹੂਰੀਆਂ ਤੇ ਬੋਲਣ ਡਏ ਆ।
ਬਿਲਕੁਲ ਜੀ, ਬਿਲਕੁਲ।
ਕਿੰਨੇ ਇਹਨਾਂ ਪਰਚੇ ਦਿੱਲੀਓਂ ਚੁੱਕ ਕੇ ਲਿਆ ਕੇ ਪਰਚਾ ਕੀਤਾ, ਉਹਦੇ 'ਚ ਹਾਰ ਆ। ਲਿਸਟ ਗਿਣੀਏ ਤੇ ਮੇਰਾ ਹਫ਼ਤਾ ਲੱਗ ਜਾਂਦਾ ਇਹਨਾਂ ਦੇ ਜਿਹੜੇ ਬੈਕ ਗੇਅਰ ਮਾਰੇ ਆ। ਫਿਰ ਗਵਰਨਰ ਨਾਲ ਪੰਗਾ ਪਾ ਹਟਿਆ, ਕਦੀ ਉਹਦੇ ਨਾਲ ਪੰਗਾ, ਫਿਰ ਉੱਥੇ ਬਾਹਾਂ ਟੰਗੂਗਾ ਪ੍ਰਤਾਪ ਬਾਜਵੇ ਨਾਲ ਤੇ ਦੂਜੇ ਨਾਲ ਤੀਜੇ ਨਾਲ। ਕੀ ਕਰਦਾ ਇਹ ਮੁੱਖ ਮੰਤਰੀ, ਤੁਸੀਂ ਵੇਖੋ। ਹਾਸਾ ਆਉਂਦਾ ਇਹਨਾਂ ਦੀਆਂ ਗੱਲਾਂ ਤੋਂ। ਜੇ ਇਹਨਾਂ ਕੋਠੇ ਢਾਉਣੇ ਹੁੰਦੇ ਤੇ ਸਾਲ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਲਿਸਟ ਦਿੱਤੀ ਵੀ ਇਹਨਾਂ ਦਾ ਜਿਹੜਾ ਨੁਮਾਇੰਦਾ ਵਾ ਦਿੱਲੀ ਵਾਲਾ, ਉਹਦੇ ਬੰਦੇ ਇੱਥੇ ਪੱਕੇ ਬੈਠੇ ਨਸ਼ਾ ਵਿਕਾਉਣ ਡੇ, ਕਿੱਦਾਂ ਖਤਮ ਹੋ ਜੂ? ਉਹਨਾਂ ਨੂੰ ਤੇ ਪੁੱਛਿਆ ਨਹੀਂ ਵੀ ਐਮਐਲਏ ਸਾਹਿਬ ਦੱਸੋ ਕਿਹੜੇ ਬੰਦੇ ਆ।
ਜੀ।
ਤੇ ਹੁਣ ਜਦੋਂ ਦਿੱਲੀਓਂ ਇਹਨਾਂ ਨੂੰ ਅੱਖੀਂ ਘੱਟਾ ਪਾਤਾ ਲੋਕਾਂ ਨੇ, ਹੁਣ ਇਹ ਹਫੜੇ ਫਿਰਦੇ ਆ ਵੀ ਕੋਠੇ ਢਾਹ ਦੋ ਕਿਸੇ ਦੇ। ਹੁਣ ਤਹਿਸੀਲਦਾਰਾਂ ਨੂੰ ਬਦਲ ਵੀ ਦੇਣਗੇ ਤੇ ਉਹਨਾਂ ਨੂੰ ਉਹ ਕੀ ਕਰਪਸ਼ਨ ਹਟ ਜੂਗੀ?
ਜੀ।
ਪਹਿਲੇ ਪੈਰ ਤੋਂ ਹੀ ਨਾ ਜਦੋਂ ਪਲੇਅਰ ਦੌੜ ਲਾਉਣ ਲੱਗਦਾ ਵਾ, ਉਦੋਂ ਹੀ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਮੰਜ਼ਿਲ ਕੀ ਹੈ। ਇਹਨਾਂ ਦਾ ਝੂਠ ਮਾਰ ਮਾਰ ਕੇ, ਇਸ਼ਤਿਹਾਰ ਦੇ ਦੇ ਕੇ ਪੰਜਾਬ ਦਾ ਬੇੜਾ ਗਰਕ ਕਰ ਲਿਆ। ਤੇ ਹੁਣ ਤੁਸੀਂ ਯਕੀਨ ਕਰਿਓ, ਭਾਵੇਂ ਜਿੰਨੇ ਮਰਜ਼ੀ ਯਤਨ ਕਰ ਲੈਣ, ਹੁਣ ਲੋਕਾਂ ਦਾ ਨਾ ਫੇਥ ਇਹਨਾਂ ਤੋਂ ਉਲਟ ਹੋ ਗਿਆ। ਹੁਣ ਆਹ ਜਿਹੜਾ ਕਿਸਾਨਾਂ ਵਾਲੀ ਗੱਲ ਸੀ, ਯੂਨੀਅਨਾਂ ਦੇ ਨੁਮਾਇੰਦੇ ਤੇ ਉੱਠ ਕੇ ਆ ਜਾਂਦੇ ਵੀ ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਕਦੀ ਉਹ ਥੋੜੇ ਉੱਠ ਕੇ ਭੱਜ ਜਾਂਦੇ ਵੀ ਤੁਸੀਂ ਕਰ ਲਓ ਜੋ ਕਰਨਾ ਜੀ।
ਬਿਲਕੁਲ ਜੀ।
ਪਿਓ ਪਿਓ ਹੀ ਹੁੰਦਾ, ਮਾਂ ਬਾਪ ਮਾਂ ਬਾਪ ਹੀ ਹੁੰਦਾ, ਬੱਚੇ ਭਾਵੇਂ ਜਿੰਨੀਆਂ ਮਰਜ਼ੀ ਜਿੱਦਾਂ ਕਰਨ, ਉਹ ਵਰਚਾਉਂਦੇ ਰਹਿੰਦੇ। ਤੇ ਇਹ ਵੇਖ ਲਓ ਕੀ ਖਿਲਾਰਾ ਪਾ ਕੇ ਬਹਿ ਗਿਆ। ਤੇ ਇਹ ਖਿਲਾਰੇ ਦਾ ਫਾਇਦਾ ਜਿਹੜਾ ਮੁੱਖ ਮੰਤਰੀ ਵੱਡਾ ਕਾਫਲਾ ਲੈ ਕੇ ਨਿਕਲਿਆ ਵੀ ਲਓ ਜੀ ਖਿੱਲਰ ਪੁੱਲਰ ਕੇ ਹੁਣ ਫੇਰ ਲਾ ਲਈਏ ਦਾਅ।
ਜੀ।
ਢਿੱਲੋਂ ਸਾਹਿਬ, ਜੇ ਇਹਨਾਂ ਨਸ਼ੇ ਵਾਲੇ ਫੜਨੇ ਹੁੰਦੇ ਤੇ ਕੰਵਰ ਵਿਜੇ ਪ੍ਰਤਾਪ ਜ਼ਿੰਮੇਵਾਰ ਬੰਦਾ, ਉਹ ਆਂਦਾ ਸੀ ਆਓ ਮੈਂ ਫੜਾਉਣਾ ਵਾ, ਤੇ ਫੜੇ ਨਹੀਂ ਇਹਨਾਂ।
ਜੀ।
ਨਾ ਰਿਸ਼ਵਤ ਬੰਦ ਹੋਣੀ ਜੇ, ਨਾ ਪਲਾਟਿੰਗ ਸ਼ਲਾਟਿੰਗ ਜਿਹੜੀ ਇਹਨਾਂ ਕਲੋਨੀਆਂ ਕੱਟੀਆਂ, ਉਹਨਾਂ ਨੂੰ ਤੇ ਕੁਝ ਫੜਿਆ ਨਹੀਂ ਇਹਨਾਂ ਵੀ ਲਿਆਓ ਵੀ ਟੈਕਸ ਦਿਓ ਸਾਡਾ। ਇਸ ਕਰਕੇ ਕੱਖ ਨਹੀਂ ਹੋਣਾ, ਰੌਲਾ ਰੱਪਾ ਰਹਿਣਾ। ਲੋਕਾਂ ਵਿਸ਼ਵਾਸ ਆਪਣਾ, ਲੋਕਾਂ 'ਚ ਇਹਨਾਂ ਬਹੁਤ ਬੁਰੀ ਤਰ੍ਹਾਂ ਵਿਸ਼ਵਾਸ ਗਵਾ ਲਿਆ। ਤੁਸੀਂ ਮੌਕਾ ਆਉਣ ਦਿਓ, ਵੇਖਿਓ ਕੀ ਬਣਦਾ। ਧੰਨਵਾਦ ਜੀ।
ਧੰਨਵਾਦ।